ਕਿਹਾ ਜਾਂਦਾ ਹੈ ਕਿ ਈਦ ਸਭ ਦਾ ਸਾਂਝਾ ਤਿਉਹਾਰ ਹੈ ਤੇ ਸਾਨੂੰ ਸਭ ਨੂੰ ਮਿਲ ਕੇ ਤਿਉਹਾਰ ਮਨਾਉਣਾ ਚਾਹੀਦਾ ਹੈ ਤੇ ਆਪਸੀ ਭਾਈਚਾਰਾ ਕਾਇਮ ਰੱਖਣਾ ਚਾਹੀਦਾ ਹੈ ਮੁਸਲਮ ਭਾਈਚਾਰੇ ਦੇ ਵੱਲੋਂ ਅੱਜ ਈਦ ਦੇ ਪਵਿੱਤਰ ਤਿਉਹਾਰ ਦੇ ਮੌਕੇ ਅੰਮ੍ਰਿਤਸਰ ਦੇ ਜਾਮਾ ਮਸਜਿਦ ਦੇ ਵਿੱਚ ਨਮਾਜ਼ ਅਦਾ ਕੀਤੀ ਗਈ ਇਸ ਮੌਕੇ ਜਿੱਥੇ ਮੁਸਲਮ ਭਾਈਚਾਰੇ ਵੱਲੋਂ ਵੱਡੀ ਗਿਣਤੀ 'ਚ ਬਕਰੀਦ ਨਮਾਜ਼ ਅਦਾ ਕੀਤੀ ਗਈ ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਪੂਰੇ ਸਪੁਕਤਾ ਪ੍ਰਬੰਧ ਕੀਤੇ ਗਏ ਇਸ ਮੌਕੇ ਜਾਮਾ ਮਸਜਿਦ ਦੇ ਇਮਾਮ ਵੱਲੋਂ ਜਿੱਥੇ ਦੇਸ਼ ਭਰ ਦੇ ਲੋਕਾਂ ਦੇ ਵੱਲੋਂ ਈਦ ਦੇ ਪਵਿੱਤਰ ਤਿਉਹਾਰ ਦੀ ਵਧਾਈ ਦਿੱਤੀ ਗਈ ਉੱਥੇ ਹੀ ਈਦ ਦੀ ਨਮਾਜ਼ ਪੜ੍ਹਦਿਆਂ ਅੱਲਾਹ ਤਾਲਾ ਕੋਲੋਂ ਸਰਬੱਤ ਦੇ ਭਲੇ ਦੀ ਅਰਜ਼ੋਈ ਕੀਤੀ ਤੇ ਮੁਸਲਮ ਭਾਈਚਾਰੇ ਵੱਲੋਂ ਇੱਕ ਦੂਜੇ ਨਾਲ ਗ ਇੱਕ ਦੂਜੇ ਨੂੰ ਈਦ ਦੀ ਵਧਾਈ ਦਿੱਤੀ ਜਾ ਰਹੀ ਹੈ ਇਸ ਮੌਕੇ ਜਾਮਾ ਮਸਜਿਦ ਇਮਾਮ ਅਤੇ ਮੁਸਲਮ ਭਾਈਚਾਰੇ ਨੇ ਗੱਲਬਾਤ ਕਰਦਿਆਂ ਕੀ ਦੱਸਿਆ ਕਿ ਦੇਸ਼ ਭਰ ਦੇ ਵਿੱਚ ਈਦ-ਉਲ-ਅਜ਼ਹਾ ਯਾਨੀ ਬਕਰੀ ਦਾ ਤਿਹਾੜ ਧੂਮ-ਤਾਮ ਨਾਲ ਮਨਾਇਆ ਜਾ ਰਿਹਾ ਹੈ ਜਾਮਾ ਮਸਜਿਦ ਦੇ ਵਿੱਚ ਲੋਕਾਂ ਨੂੰ ਗਲੇ ਮਿਲ ਕੇ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ ਆਪਸੀ ਪ੍ਰੇਮ ਪਿਆਰ ਨਾਲ ਇਕਜੁੱਟ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ ਤੇ ਦੇਸ਼ ਭਰ ਨੂੰ ਇਸ ਪਵਿੱਤਰ ਤਿਉਹਾਰ ਮੌਕੇ ਵਧਾਈ ਦੇਣ ਦੇ ਨਾਲ ਨਾਲ ਸਾਰੇ ਧਰਮਾਂ ਦੇ ਲੋਕਾਂ ਨੂੰ ਮਿਲ ਜੁਲ ਕੇ ਪਿਆਰ ਤੇ ਸਦ ਭਾਵਨਾ ਨਾਲ ਜਿਉਣ ਦੀ ਅਪੀਲ ਕੀਤੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਕਰਾਈ ਦੀ ਜਿਹੜਾ ਕਿ ਪੂਰੀ ਹਿੰਦੁਸਤਾਨ ਦੇ ਵਿੱਚ ਬਹੁਤ ਹਰਸ਼ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਅੱਜ ਦੀ ਇਸ ਈਦ ਦੇ ਬਾਰਖ ਮੌਕੇ ਤੇ ਮੈਂ ਜਿਹੜਾ ਕਿ ਕੁਰਬਾਨੀ ਦਾ ਪ੍ਰਤੀਕ ਹੈ ਇਹੋ ਹੀ ਕਹਿਣਾ ਚਾਹਾਂਗਾ ਕਿ ਆਓ ਅਸੀਂ ਰਲ ਮਿਲ ਕੇ પ્રેમ ਪਿਆਰ ਦੇ ਨਾਲ ਭਾਈਚਾਰੇ ਦੇ ਨਾਲ ਅਸੀਂ ਜਿਹੜਾ ਇਸ ਉਤਮ ਦਿਹਾੜਾ ਨੂੰ ਮਨਾਈਏ ਤਾਂ ਜੋ ਦੁਨੀਆ ਦੇ ਵਿੱਚ ਇੱਕ ਮੈਸੇਜ ਆਏ ਕਿ ਅਸੀਂ ਜਿਹੜੀ ਰਾਜਨੀਤੀ ਹੈ ਉਹ ਧਰਮ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਔਰ ਨਫ਼ਰਤ ਦੀ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਕ ਦੂਸਰੇ ਦੇ ਗਲੇ ਮਿਲ ਕੇ ਜਿਹੜਾ ਇਸ ਮਹਾਨ ਦਿਹਾੜਾ ਨੂੰ ਮਨਾਈਏ ਔਰ ਮੈਂ ਅੱਜ ਦੇ ਇਸ ਬਕਰੀਦ ਜਿਹੜੀ ਕਿ ਬੱਕਰਾ ਈਦ ਕਹਿੰਦੇ ਆ ਇਸ ਮੌਕੇ ਤੇ ਮੈਂ ਪੂਰੇ ਹਿੰਦੁਸਤਾਨ ਦੇ ਮੁਸਲਿਮ ਭਾਈਚਾਰੇ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ ਧੰਨਵਾਦ ਇਸ ਦੇ ਵਿੱਚ ਅੱਜ ਇਹ ਦੇਸ਼ ਉਹਦੇ ਅੜੇ ਜੁੱਤੀ ਜਿਹੜੀ ਸਾਡੀ ਸ਼ਾਹੀ ਮਰਸੀਦ ਹੈ 올ਗੇਟ ਉਥੇ ਪੋਚੇ ਨੇ ਉਥੇ ਜਿੱਥੇ ਇਜ਼ਦੀ ਵਧਾਈ ਦਿੱਤੀ ਹੈ ਉਥੇ ਸਭਨਾਂ ਦਾ ਸ਼ੁਕਰੀਆ ਵਿਦਾ ਕੀਤਾ ਹੈ ਕਿ ਪਰਮਾਤਮਾ ਨੇ ਜਿਹੜਾ ਤੀਸਰੀ ਵਾਰ ਉਦੋਂ ਪਰਿਵਾਰ ਲੇਖ ਬਣਾਇਆ ਉਹਦੇ ਵਾਸਤੇ ਵੀ ਮੈਂ ਸਾਰਿਆਂ ਦਾ ਸ਼ੁਕਰੀਆ ਅਦਾ ਕੀਤਾ ਔਰ ਇਹ ਜਿਹੜੇ ਤਿਹਾਰ ਹੁੰਦੇ ਨੇ ਸਾਡੇ ਸਭਨਾਂ ਦੇ ਸਾਂਝੇ ਨੇ ਔਰ ਅਸੀਂ ਸਾਂਝੇ ਹਰ ਵਾਰ ਬਣਾਉਂਦੇ ਹਾਂ ਔਰ ਖੁਦਾ ਦੇ ਚਰਨਾਂ 'ਚ ਬੇਨਤੀ ਕੀਤੀ ਕਿ ਖੁਦਾ ਸਾਨੂੰ ਤਾਕਤ ਬਖਸ਼ੇ ਅਸੀਂ ਦੇਸ਼ ਕੌਮ ਦੀ ਸੇਵਾ ਜਿਹੜੀ ਹੈ ਉਹ ਕਰ ਸਕੀਏ ਔਰ ਇਸ ਸਮਾਜ ਭਲਾਈ ਦੇ ਕੰਮਾਂ ਦੇ ਵਿੱਚ ਮੇਸ਼ਾਂ ਹੀ ਕੋਦਾਂ ਦਾ ਜਿਹੜਾ ਸਾਡੇ ਤੋਂ ਬਣਿਆ ਜੀ ਸੋ ਮੈਂ ਅੱਜ ਈਦ ਦੇ ਮੌਕੇ ਦੀ ਸਭਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਪਹਿਲਾਂ ਸਾਡੇ ਦੇਸ਼ ਵਿਦੇਸ਼ ਵਿੱਚ ਬੈਠੇ ਫੰਟਮ ਦੀ ਜਿਹੜਾ ਸਭ ਦੇ ਆਇਆ ਕਿਹੜਾ ਦੇਣ ਦੇਸ਼ ਦੇ ਵਿੱਚ ਮਨਾਇਆ ਜਾ ਰਿਹਾ ਸਭਨਾਂ ਸਮਾਜਾਇਏ ਨੂੰ ਖਾਸ ਕਰ ਸਾਡੇ ਇਸ ਪਾਈਚਾਰੇ ਦੇ ਸਮਾਜਾਇਏ ਨੂੰ ਜਿੱਥੇ ਵੀ ਵੱਸਦੇ ਨੇ ਦੇਸ਼ ਵਿਦੇਸ਼ ਦੇ ਵਿੱਚ ਉਹਨਾਂ ਨੂੰ ਦਿਵਦਿਆਂ ਕਰਾਈਆਂ ਤੋਂ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ खुदा देखिए यही बेनती है कि खुदा सब खेड़े खुशियाँ घेरे ईद का जो तो त्यौहार है वो बेसिकली कुर्बानी का त्यौहार तो कहा जाता है इसको ईद अजहा भी कहा जाता है इस दिन हम जो अपना जा अपनी जा अपनी तो जो खास तरह से कुर्बानी देते हैं पैगंबर इब्राहिम सलाम से तो बेटे की कुर्बानी मांगी गई थी उसी की याद में हम अपने जानवरों कोर्बान करते हैं तो इस ईद के अंदर गोश्त कोई बेसिक नहीं है इसके अंदर है कि अपनी खास चीज़ को कुर्बान करना खुदा की राह में कुर्बान करना तो इसलिए बाकाईद का त्यौहार मनाया जाता है आज जामा मस्जिद खैरुद्दीन में मिलजुल करके ईद की नमाज़ अदा की गई है और इसके बाद दुआ की गई पूरे मुल्क की अमन भाईचारे की गई दुआ की गई देश विदेश में यही संदेश है कि सभी लोग मिलजुल करके रहें और जिस तरीके से हमारा मुल्क के अंदर सभी धर्मों के लोग रहते हैं ईसाई हो क्रिस्चैनिटी हो हिंदू भाई हो सिख भाई हो तो यहाँ पर हर हर धर्म के हर कास्ट के क्रीड के लोग रहते हैं सभी लोग मिलजुल करके रहते हैं ऐसा मुल्क कहीं नहीं मिलता है जिसकी जि जो हमारा मुल्क है वो एक संविधान पर है उसका स्ट्रक्चर सेकुलर है तो हमें इसको फॉलो करना चाहिए और मिलजुल करके रहना चाहिए मेरा नाम मोहम्मद नुरीला है अमृतसर से बात कर रहा हूँ यहाँ पर नमाज बकरी नमाज़ पढ़ने आया था बहुत अच्छा लगा वैसे बकरी जो ईद होती है वो स्पेशलिटी होती है हमारे मुसलमान की तो हम ईद मनाते हैं वो वो स्पेशल ये है कि हम उस दिन हम सैक्रीफाइस करते हैं उस याद में हम इस चीज़ को बनाते हैं तो सारे मुसलमान ईद ईदगा नमाज़ पढ़ के फिर घर जाकर अपने बाल कटवाते हैं नाखून कटवाते हैं फिर बकरी काट कर फिर सबको बाँटते हैं ये हमारी ईदगाह का ये स्पेशल होता है साल में एक बार आती है ईद बकरी मनाई जा रही है हाँ। बस इतना संदेश में देना चाहता हूँ कि जो भी है सारे मुसलमान खुशी से अच्छी तरह त्यौहार मनाएं और अच्छी तरह से खुदा की याद करें और जो भी हमारा जो इस्लामी लिखा है उसको फॉलो करें बस